ਮੇਰੇ ਨਾਲ ਗੁੱਡੋ।
ਕੀ ਗੱਲ ਹੋਈ ਜਿਹੜਾ ਰਾਤੀ ਝਗੜਾ ਆ?
ਇੱਥੇ ਝਗੜਾ ਆਇਆ ਵੀ ਪੀ ਪੀ ਕੇ ਸ਼ਰਾਬਾਂ ਵਿਹਲੇ ਮੁੰਡੇ ਮੁੰਡੇ ਵਿਹਲੇ ਸ਼ਰਾਬਾਂ ਪੀ ਕੇ ਇੱਥੇ ਗਲੀਆਂ ਦੇ ਵਿੱਚ ਤੁਰੇ ਫਿਰਦੇ ਰਹਿੰਦੇ ਨੇ। ਹੈਂ, ਲੜਾਈਆਂ ਝਗੜੇ ਹੁੰਦੇ ਨੇ। ਹੁਣ ਇਹ ਵੀ ਦੁਕਾਨਾਂ ਨੇ, ਇਹ ਵੀ ਦੁਕਾਨਾਂ ਨੇ, ਇਹ ਵੀ ਦੁਕਾਨਾਂ। ਹੁਣ ਅਸੀਂ ਵੱਟੀ ਪੱਟੀ ਆਉਂਦੇ, ਸਾਡੇ ਬੱਚੇ ਵੀ ਆਉਂਦੇ ਨੇ। ਕਿਸੇ ਬੱਚੇ ਦਾ ਸਿਰ ਮੂੰਹ ਪਾੜ ਜਾਏ, ਕਿਸੇ ਨਿਆਣੇ ਦਾ ਸਿਰ ਮੂੰਹ ਪਾੜ ਜਾਏ, ਇਹ ਫਿਰ ਇਸ ਤਰ੍ਹਾਂ ਮਹਾਰਾਜ ਗਲੀ 'ਚ ਕਰਦੇ ਨੇ, ਗਲੀ ਸਾਰੀ ਭਰੀ ਹੁੰਦੀ।
ਕਿਉਂ ਲੜਦੇ ਨੇ ਇੱਥੇ ਲੱਗ ਇਲਾਕੇ 'ਚ ਤਾਂ?
ਸ਼ਰਾਬਾਂ ਮੁਗਦੇ ਰੁਪਈਏ ਮਿਲਦੇ ਨੇ, ਮੁਗਦੇ ਮਾਲ ਵੇਚਦੇ ਨੇ, ਮੁਗਦੀਆਂ ਸ਼ਰਾਬਾਂ ਮੱਛੀਆਂ ਖਾਂਦੇ, ਫਿਰ ਲੜਦੀਆਂ ਨੇ ਅੰਦਰ।
ਹੂੰ ਤੇ ਆਹ ਜਿਹੜੀ ਦੁਕਾਨਦਾਰ ਗੁੰਡਾਗਰਦੀ ਕੀਤੀ, ਉਹਦੇ ਬਾਰੇ ਕਹਿਣਾ ਚਾਹੋਗੇ?
ਇਹ ਕਰਦੇ। ਹਾਂਜੀ,
ਆਹ ਦੁਕਾਨਦਾਰਾਂ ਨੂੰ
ਜਿਹੜਾ ਜਿਹੜਾ
ਆਹੋ, ਇਹਨਾਂ ਦਾ ਇਹਨਾਂ ਦਾ ਨਹੀਂ ਝਗੜਾ ਆਇਆ, ਇਹਨਾਂ ਦੇ ਬੂਹੇ ਅਗਾੜੀ ਝਗੜਾ ਆਇਆ।
ਰਾਤੀ ਝਗੜਾ ਆ। ਹਾਂ। ਅੱਛਾ।
ਹਾਂ, ਤੁਹਾਨੂੰ ਦੱਸਣ ਦੇ ਡਏ ਸਾਹਿਬ ਜੀ, ਇਹ ਗਲੀਆਂ ਭਰੀਆਂ ਹੁੰਦੀਆਂ ਨੇ ਗੀਆਂ ਸ਼ਾਮਾਂ ਨੂੰ। ਇੱਥੇ ਮੁੰਡਿਆਂ ਦੀਆਂ ਮਟੰਡਪੁਰੇ ਦੀਆਂ ਗਲੀਆਂ ਭਰੀਆਂ ਹੁੰਦੀਆਂ, ਉਹ ਉਹ ਪਰਲੀ ਗਲੀ ਤੱਕ ਵੀ, ਇੱਥੋਂ ਤੱਕ ਵੀ। ਹੁਣ ਦੱਸ ਹੱਟੀ ਹੁੱਟੀ ਪ੍ਰਧਾਨ ਜੀ ਸਾਰੇ ਆਉਂਦੇ ਨੇ ਤੇ ਇੱਥੇ ਲੜਾਈਆਂ ਝਗੜੇ ਤੇ ਬੜਾ ਮੰਦਾ ਹਾਲ ਹੁੰਦਾ ਇੱਥੇ ਤੇ ਜੀਣਾ ਹਰਾਮ ਹੋਇਆ।
ਇੱਧਰ ਦੇਖੋ, ਕੀ ਲੱਗਦਾ ਪੁਲਿਸ ਦਾ ਡਰ ਹੈ ਨਹੀਂ ਲੋਕਾਂ ਨੂੰ?
ਦੋ ਡਰ ਕਾ ਹੈ ਨਹੀਂ, ਤੇ ਆਪ ਪੁਲਿਸ ਵਾਲੇ ਬਣੇ।
ਹੂੰ।
ਕੀ ਮੰਗ ਕਰਦੇ ਹੋ? ਕੀ ਲੱਗਦਾ ਪੁਲਿਸ ਹੋਣੀ ਚਾਹੀਦੀ ਮੇਰਾ ਮੰਨ ਚਾਹੀਦੀ?
ਹਾਂਜੀ
ਕਾਰਵਾਈ ਕਰਨੀ ਚਾਹੀਦੀ ਹੈ ਜੀ।
ਹਾਂਜੀ।
ਜੀ ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਜੀ?
ਪੁਸ਼ਪਿੰਦਰ ਸਿੰਘ ਨਾਂ ਹੈ ਮੇਰਾ, ਰਾਮਨਗਰ ਦਾ ਹੀ ਰਹਿਣ ਵਾਲਾ।
ਕੀ ਗੱਲ ਹੋਈ ਜਿਹੜਾ ਝਗੜਾ ਆ?
ਘਰ ਝਗੜਾ ਇਹ ਹੋਇਆ ਭਾਜੀ, ਇਹ ਸਾਡੇ ਨਾਈ ਦੀ ਦੁਕਾਨ ਆ, ਉਹਦੇ ਗਾੜੀ ਮੋਟਰਸਾਈਕਲ ਲੱਗੀਆਂ ਹੋਈਆਂ ਸੀ। ਮੈਂ ਆਪਣੀ ਗੱਡੀ ਲੈ ਕੇ ਆ ਰਿਹਾ ਸੀ ਤੇ ਉਹਨਾਂ ਨੂੰ ਬਸ ਮੋਟਰਸਾਈਕਲ ਹਟਾਉਣ ਨੂੰ ਕਿਹਾ ਸੀ, ਜਿਹਦੇ ਕਰਕੇ ਉਹ ਮੇਰੇ ਹੱਥ ਗ- ਜਿਹਦੇ ਕਰਕੇ ਮੇਰੇ ਹੱਥੋਂ ਪਾਈ ਹੋ ਗਏ ਮੇਰੇ ਨਾਲ। ਤੇ ਮੁੜ ਕੇ ਉਸ ਤੋਂ ਬਾਅਦ ਮੈਨੂੰ ਬਚਾਉਣ ਲਈ ਕਰਿਆਨੇ ਵਾਲੇ ਆ, ਇਹਨਾਂ ਨੇ ਆ ਕੇ ਮੇਰੀ ਹੈਲਪ ਕੀਤੀ ਤੇ ਮੁੜ ਕੇ ਬਾਅਦ ਵਿੱਚ ਉਹ ਇਹਨਾਂ ਦੇ ਵੀ ਗਲ ਪੈ ਗਏ। ਅਸੀਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਆਈ। ਪੁਲਿਸ ਜਦੋਂ ਤੱਕ ਆਉਂਦੀ ਉਹਦੇ ਹੀ ਪੰਦਰਾਂ ਵੀਹ ਮਿੰਟਾਂ ਬਾਅਦ ਹੀ ਪੁਲਿਸ ਆਉਂਦੀ, ਉਸ ਤੋਂ ਪਹਿਲਾਂ ਹੀ ਉਹ ਮੁੜ ਕੇ ਆਏ। ਪੰਦਰਾਂ ਵੀਹ ਬੰਦੇ ਇਕੱਠੇ ਹੋ ਕੇ ਆਏ, ਇੱਟ ਰੋੜੇ ਪੱਥਰ ਸਾਰਾ ਕੁਝ ਚਲਾ ਕੇ ਗਏ ਆ। ਆ ਸ਼ਟਰ ਪੂਰਾ ਭੰਨਤਾ ਵਾ, ਘਰ ਦੇ ਅੰਦਰ ਇੱਟਾਂ ਚਲਾਈਆਂ, ਕੱਚ ਦੀਆਂ ਬੋਤਲਾਂ ਚਲਾਈਆਂ, ਸਾਰਾ ਕੁਝ ਮਾਰਿਆ ਜੀ। ਫਿਰ ਮੁੜ ਕੇ ਵਾਹ ਸ਼ਾਮ ਨੂੰ ਪੁਲਿਸ ਆਈ ਆ ਤੇ ਉਹ ਪੁਲਿਸ ਆ ਕੇ ਜਿਹੜੇ ਆ ਉਹ ਮੌਕੇ ਤੇ ਫੁਟੇਜ ਵਗੈਰਾ ਲੈ ਗਏ ਆ ਤੇ ਉਹਨਾਂ ਨੇ ਕਹਿ ਦਿੱਤਾ ਸੀ ਕਿ ਜੋ ਹੋਏਗੀ ਕਾਰਵਾਈ ਬਣਦੀ ਕਾਰਵਾਈ ਕਰਾਂਗੇ।
ਕੀ ਕਾਰਨ ਕੀ ਝਗੜੇ ਦਾ?
ਝਗੜੇ ਦਾ ਬਸ ਆਹੀ ਕਾਰਨ ਹੈ ਭਾਜੀ, ਆਹ ਨਾਈ ਦੀ ਦੁਕਾਨ ਹੈ, ਇੱਥੇ ਰੋਜ਼ ਹੀ ਦਸ ਪੰਦਰਾਂ ਬੰਦੇ ਖਲੋਤੇ ਹੁੰਦੇ ਮੁੰਡੇ, ਗਾਹਕ ਨਹੀਂ, ਉੱਦਾਂ ਹੀ ਬਾਹਰੋਂ ਦੂਜੇ ਮਹੱਲੇ ਦੇ ਮੁੰਡੇ ਆ ਕੇ ਇੱਥੇ ਖਲੋਤੇ ਹੁੰਦੇ ਆ।
ਗਾਹਕ ਹੈ ਕਿ ਜਾਂ ਬਾਹਰੋਂ ਆਉਂਦੇ?
ਤੇ ਅਸੀਂ ਬਸ ਕੁਛ ਨਹੀਂ, ਇਹੀ ਲੰਘਣਾ ਤੇ ਇਹੀ ਰਾਹ ਆ, ਮੇਨ ਗਲੀ ਇਹੀ ਆ ਤੇ ਅਸੀਂ ਲੰਘਣਾ ਤੇ ਮੇਨ ਗਲੀ ਇਹੀ ਆ। ਜੇ ਗੱਡੀ ਤੇ ਆਈਏ, ਕਿਸੇ ਨੂੰ ਹੋਰਨ ਮਾਰੀਏ, ਬਾਈਕ ਹਟਾਉਣ ਨੂੰ ਕਹੀਏ ਤੇ ਉਹ ਅਗਲੇ ਦਿਵਾਲੇ ਹੋ ਜਾਂਦੇ ਆ, ਅਗਲੇ ਠੀਕ ਤਰ੍ਹਾਂ ਗੱਲ ਨਹੀਂ ਕਰਦੇ, ਗਾਲੀ ਗਲੋਚ ਕਰਦੇ ਆ। ਤੇ ਘਰ ਜੇ ਮਹੱਲੇ ਦੀ ਕੋਈ ਵੀ ਕਿਸੇ ਵੀ ਲੇਡੀਜ਼ ਨੂੰ ਤੁਸੀਂ ਪੁੱਛ ਲਓ, ਸਾਰੀ ਲੇਡੀਜ਼ਾਂ ਨੂੰ ਕਮੈਂਟਰੀ ਕਰਦੇ ਆ ਉਹਨਾਂ ਦੇ ਲੰਘਦਿਆਂ ਨੂੰ। ਮੇਰੀ ਵਾਈਫ ਨੂੰ ਕਮੈਂਟਰੀ ਕਰਦੇ ਪਏ ਸੀ, ਉਸ ਵੱਲੋਂ ਮੈਂ ਪਿਛਲੇ ਹਫਤੇ ਉਹਨਾਂ ਨੂੰ ਕਿਹਾ ਸੀਗਾ, ਉਸ ਤੋਂ ਬਾਅਦ ਇਸ ਹਫਤੇ ਮੇਰੀ ਇਹ ਗੱਲ ਹੋ ਗਈ ਉਹਨਾਂ ਨਾਲ।
ਇਸ ਸੰਬੰਧੀ ਹੋਰ ਵੀ ਦੁਕਾਨਾਂ ਹੈਗੀਆਂ ਬਾਜ਼ਾਰ ਦੇ ਵਿੱਚ?
ਹਾਂਜੀ ਹਾਂਜੀ, ਇਸ ਲਾਈਨ ਦੇ ਵਿੱਚ ਦੁਕਾਨਾਂ ਸਾ- ਕਾਫੀ ਹੈਗੀਆਂ ਨੇ, ਜਿਵੇਂ ਇੱਧਰ ਵੀ ਸਲੂਨ ਹੈਗਾ ਆ, ਇਹ ਕਰਿਆਨੇ ਦੀ ਦੁਕਾਨ ਹੈ, ਅੱਗੇ ਵੀ ਸਕ੍ਰੈਪ ਦੀ ਸ਼ਾਪਸ ਹੈਗੀਆਂ ਨੇ, ਬਾਜ਼ਾਰ ਦੇ ਵਿੱਚ ਕਾਫੀ ਦੁਕਾਨਾਂ।
ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਭਾਜੀ ਬਾਬਾ ਦੀਪ ਸਿੰਘ ਅ, ਨਸ਼ਹਿਰੇ ਅ, ਨੌਸ਼ਹਿਰੇ ਦੇ ਕੋਲ ਜਿਹੜਾ ਮਹੱਲਾ ਹੈ, ਉੱਥੇ ਦਾ ਰਹਿਣ ਵਾਲਾ ਮੁੰਡਾ।
ਪਹਿਲੇ ਵੀ ਕਦੇ ਇੱਦਾਂ ਝਗੜੇ ਹੋਏ ਇਹਨਾਂ ਦੇ?
ਇਹਨਾਂ ਦੇ ਭਾਜੀ ਹਰ ਹਫਤੇ ਪੰਦਰਾਂ ਦਿਨਾਂ ਬਾਅਦ, ਵੀਹਾਂ ਦਿਨਾਂ ਬਾਅਦ ਕਿਸੇ ਨਾ ਕਿਸੇ ਨਾਲ ਲੜੇ ਹੁੰਦੇ ਆ।
ਪੂਰੇ ਮਹੱਲੇ 'ਚ ਦਸ ਕੇ ਦੁਕਾਨਾਂ ਚੇਂਜ ਕਰਤਾ ਪੁਸ਼ਪਿੰਦਰ।
ਭਾਜੀ ਪੁਲਿਸ ਕੰਪਲੇਂਟ ਕੀਤੀ ਹੈ ਤੇ ਉਹਨਾਂ ਨੇ ਕਿਹਾ ਜੋ ਹੋਊਗੀ ਉਹ ਕਾਰਵਾਈ ਕਰਾਂਗੇ, ਹਜੇ ਤੱਕ ਤੇ ਕੋਈ ਪ੍ਰਸ਼ਾਸਨ।
ਧਮਕੀਆਂ ਧਮਕੀਆਂ ਵੀ ਦੇ ਗਏ ਆ?
ਹਾਂਜੀ, ਧਮਕੀਆਂ ਦੇ ਕੇ ਗਏ ਆ ਜੀ। ਮੰਗ ਇਹ ਕਰਦੇ ਭਾਜੀ, ਦੇਖੋ ਆਪਾਂ ਆਪਣੇ ਮਹੱਲੇ 'ਚ ਸੇਫ ਨਹੀਂ ਹੈਗੇ ਤੇ ਆਪਣੀ ਸਾਡੀ ਸੇਫਟੀ ਵੱਲ ਥੋੜ੍ਹਾ ਜਿਹਾ ਵੇਖਿਆ ਜਾਏ ਪੁਲਿਸ ਨੂੰ ਇਹ ਆ।
ਇਹਦੀ ਦੁਕਾਨ ਕਦੋਂ ਦੀ ਇਸ ਮਹੱਲੇ 'ਚ?
ਹਾਂਜੀ।
ਦੁਕਾਨ ਵੀ ਕਦੋਂ ਦੀ ਇਸ ਮਹੱਲੇ 'ਚ?
ਭਾਜੀ ਇਸ ਮਹੱਲੇ 'ਚ ਇਹਦੀ ਦੁਕਾਨ ਇੱਕ ਡੇਢ ਸਾਲ ਤੋਂ ਆ
ਹੂੰ।
ਕਰਦਾ ਭਾਜੀ ਦਸ ਮਿੰਟ।
ਤੇ ਇੱਕ ਡੇਢ ਸਾਲ ਦੇ ਵਿੱਚ ਘੱਟੋ ਘੱਟ ਇਹਦੀ ਦਸ ਪੰਦਰਾਂ ਲੜਾਈਆਂ ਹੋ ਚੁੱਕੀਆਂ ਨੇ।
ਤੁਸੀਂ ਹੁਣ ਕੋਈ ਮੇਜਰਨਾਮਾ ਲਿਖ ਕੇ ਦੋਗੇ ਪੁਲਿਸ ਵਾਲਿਆਂ ਨੂੰ ਵੀ ਦੁਕਾਨ ਜਿਹੜੀ ਇਹ ਕੀ ਹੈ ਕਿੱਦਾਂ?
ਹਾਂਜੀ, ਦੁਕਾਨ ਬਿਲਕੁਲ ਚੱਕੀ ਜਾਣੀ ਚਾਹੀਦੀ ਆ।
ਦੋਗੇ ਮੇਜਰਨਾਮਾ ਲੈ ਕੇ ਸਾਰੇ ਇਕੱਠੇ ਹੋ ਕੇ ਮਹੱਲੇ ਵਾਲੇ?
ਹਾਂਜੀ ਹਾਂਜੀ, ਲਿਖ ਕੇ ਦੇਵਾਂਗੇ, ਜ਼ਰੂਰ ਦੇਵਾਂਗੇ ਜੀ।
ਮਹੱਲੇ ਵਾਲੇ ਸਾਰੇ ਖਿਲਾਫ ਇਹਨਾਂ ਦੇ?
ਸਾਰੇ ਖਰਾਬ ਹੈ ਜੀ, ਸਾਰੇ ਮਹੱਲੇ ਵਾਲੇ ਖਰਾਬ ਹੈ ਜੀ।
ਹੁਣ ਠੀਕ ਹੈ।
ਸਤੀਸ਼ ਸ਼ਰਮਾ ਜੀ, ਰਾਮਨਗਰ ਕਲੋਨੀ, ਸਾਹਮਣੇ ਦੁਕਾਨ ਆ ਆਪਣੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਸਰ ਰਾਤੀ ਅ, ਝਗੜਾ ਹੋਇਆ ਮੁੰਡੇ ਕਰਕੇ ਤੇ ਅਸੀਂ ਵਿੱਚ ਛੱਡ ਛਡਾ ਵਾਸਤੇ ਆਏ ਆ ਵੀ ਚਲੋ ਚੰਗਾ ਨਹੀਂ ਲੱਗਦਾ ਇਸ ਤਰ੍ਹਾਂ, ਗਾਲੀ ਗਲੋਚ ਨਾ ਕਰ, ਹੱਥ ਹੱਥਾਪਾਈ ਨਾ ਕਰ, ਤੇ ਉਹ ਸਾਡੇ ਗਲ ਪੈ ਗਏ ਆ। ਉਹ ਰਾਤੀ ਆਏ ਆ ਕੋਈ ਸਾਢੇ ਕੁ ਦਸ ਪੌਣੇ ਗਿਆਰਾਂ ਵਜੇ ਆਏ ਆ, ਆ ਕੇ ਇੱਟਾਂ ਰੋੜੇ ਗਾਤਰੇ ਦਾਤਰੇ ਵਗੈਰਾ ਪਤਾ ਨਹੀਂ ਕੀ ਕੁਛ ਲੈ ਕੇ ਆਏ ਆ। ਉਹ ਲਿਆ ਕੇ ਉਹਨਾਂ ਨੇ ਚੰਗਾ ਮਤਲਬ ਤੋੜ ਭੰਨ ਕਰਕੇ ਗਏ ਆ, ਅੰਦਰ ਇੱਟਾਂ ਮਾਰ ਕੇ ਗਏ ਆ।
ਕੀ ਕਾਰਨ ਕੀ ਝਗੜੇ ਦਾ, ਕਿਉਂ ਤੁਹਾਡੇ ਪਿੰਡ?
ਝਗੜੇ ਦਾ ਕਾਰਨ ਸਰ ਇੱਥੇ ਘੱਟੋ ਘੱਟ ਪੰਦਰਾਂ ਵੀਹ ਬੰਦੇ ਮ- ਮੁੰਡੇ ਰੋਜ਼ ਖਲੋਂਦੇ ਆ ਤੇ ਆ ਕੇ ਤੇ ਆਪਣਾ ਅ, ਗਾਲੀ ਗਲੋਚ ਕਰਦੇ ਆ ਇੱਥੇ। ਬਸ ਐਵੇਂ ਸ਼ਰਾਰਤਬਾਜ਼ੀ, ਟਿੱਚਰਬਾਜ਼ੀ, ਹਰ ਔਰਤ ਨੂੰ, ਹਰ ਬ- ਲੜਕੀ ਨੂੰ, ਹਰ ਕਿਸੇ ਨੂੰ ਟਿੱਚਰਬਾਜ਼ੀ ਕਰਨਾ।
ਇਸ ਤੋਂ ਪਹਿਲੇ ਕੋਈ ਕੰਪਲੇਂਟ ਦਿੱਤੀ ਸੀ ਵੀ ਤੁਹਾਡੇ?
ਬਹੁਤ ਕੰਪਲੇਂਟਾਂ ਜੀ, ਅਸੀਂ ਇਹਨਾਂ ਨਾਲ ਗੱਲ ਕੀਤੀ ਆ ਤੇ ਅੱਗੋਂ ਸਾਡੇ ਗਲ ਪੈਂਦੇ ਆ ਵੀ ਸਾਡੇ ਕਲਾਇੰਟ ਆ ਸਾਡੇ। ਮੈਂ ਕਿਹਾ ਕਲਾਇੰਟ ਫਿਰ ਅੰਦਰ ਰੱਖੋ, ਪਰ ਨਹੀਂ, ਕੋਈ ਮਤਲਬ ਨਹੀਂ।
ਤੇ ਕਿੰਨੇ ਕੁ ਲੋਕ ਆਏ ਰਾਤੀ ਜਿਹੜੇ ਹੰਗਾਮਾ ਕਰਕੇ ਗਏ?
ਰਾਤੀ ਘੱਟੋ ਘੱਟ ਪੰਦਰਾਂ ਵੀਹ ਜਾਣੇ ਸੀਗੇ, ਦੇਖਿਆ ਨਹੀਂ ਅਸੀਂ ਤਾਂ ਸਾਰੇ ਅੰਦਰ ਵੜ ਗਏ। ਜੇ ਸਾਹਮਣੇ ਹੁੰਦੇ ਤਾਂ ਸਾਨੂੰ ਵੀ ਸੱਟਾਂ ਮਾਰਨੀਆਂ ਸੀ ਉਹਨਾਂ ਨੇ, ਜਿਸ ਹਿਸਾਬ ਨਾਲ ਸ਼ਟਰਾਂ ਨੂੰ ਮਾਰ ਕੇ ਗਏ, ਦਰਵਾਜ਼ਿਆਂ ਨੂੰ ਮਾਰ ਕੇ ਗਏ।
ਸੀਸੀਟੀਵੀ ਹੈਗੀ ਇਹਦੇ ਸੰਬੰਧ ਵਿੱਚ?
ਹਾਂਜੀ, ਸੀਸੀਟੀਵੀ ਤੁਹਾਨੂੰ ਦੇ ਦਿੰਦੇ। ਸਰ ਮੰਗ ਇਹੋ ਹੀ ਆ ਵੀ ਸਾਨੂੰ ਨਿਆਂ ਦਿੱਤਾ ਜਾਏ ਪੂਰਾ, ਮਤਲਬ ਜੋ ਵੀ।
ਹੁਣ ਕੀ ਮੰਗ?
ਹਾਂਜੀ, ਬਿਲਕੁਲ ਬਿਲਕੁਲ।
ਤੇ ਮਹੱਲੇ ਵਾਲੇ ਕੀ ਚਾਹੁੰਦੇ ਹੁਣ ਜਿਹੜੀ ਤੇਰੀ ਦੁਕਾਨ ਹੈ?
ਧਮਕੀਆਂ ਦੇ ਕੇ ਗਏ ਆ। ਹਾਂਜੀ, ਮਹੱਲੇ ਵਾਲੇ ਸਾਰੇ ਸਹਿਮਤ ਆ ਸਾਡੇ ਨਾਲ, ਉਹ ਕਹਿੰਦੇ ਆ ਵੀ ਅਸੀਂ ਤੁਹਾਨੂੰ ਪੂਰਾ ਸਹਿਯੋਗ ਦੇਵਾਂਗੇ ਜੋ ਵੀ ਹੈ।
ਹਾਂਜੀ ਸਰ, ਸਰ ਕੀ ਸਾਰਾ ਮਾਮਲਾ?
ਮਾਮਲਾ ਤੇ ਕਟਿੰਗ ਦੀ ਦੁਕਾਨ ਹੈ ਨਾਈ ਦੀ।
ਅੱਛਾ ਜੀ।
ਹੁਣ ਤਾਂ ਚਲ ਗਿਆ ਬੰਦ ਕਰਕੇ।
ਅੱਛਾ ਜੀ।
ਅਸੀਂ ਮੌਕੇ ਤੇ ਆ ਗਏ ਆ ਤੋਂ ਸਵੇਰੇ ਜਦੋਂ ਦੁਕਾਨ ਖੁੱਲੂਗਾ ਫਿਰ ਵੇਖ ਲਾਂਗੇ। ਉਹਨਾਂ ਨੂੰ ਕਹਿਤਾ ਕੰਪਲੇਂਟ ਉੱਥੇ ਥਾਣੇ ਦੇ ਦਿਓ।
ਥਾਣੇ ਸਦਰ ਜੀ?
ਹਾਂਜੀ, ਸਦਰ ਥਾਣੇ।
ਹਾਂਜੀ, ਠੀਕ ਹੈ ਜੀ। ਇੱਕ ਇਹ ਕੋਈ ਸੱਟ ਪੇਟ ਲੱਗੀ ਕਿਸੇ ਨੂੰ?
ਨਹੀਂ ਨਹੀਂ, ਕੋਈ ਨਹੀਂ, ਬਚਾਅ ਵਾ, ਸ਼ਾਂਤੀ ਹੈ।
ਦੋਵਾਂ ਪਾਰਟੀ ਬੱਚਾ। ਕਿੰਨਾ ਗੇਟ ਰੋਡ ਚੱਲਿਆ ਤੁਹਾਡੇ ਹਿਸਾਬ ਨਾਲ?
ਬ- ਇਹ ਤੋਂ ਵਟਾ ਨਾਰਮਲ ਹੀ ਆ।
ਥੋੜਾ ਹੀ ਹੈ ਜੀ। ਤੁਸੀਂ ਗਲਤੀ ਕਿਹਦੀ ਮਾਂ ਦੇ ਮੌਕੇ ਤੇ ਪਹੁੰਚੇ ਜੇ?
ਹਾਂ, ਥੋੜਾ। ਇਹ ਤਾਂ ਹੁਣ ਵੇਖਾਂਗੇ, ਸਵੇਰੇ ਇਨਕੁਆਇਰੀ ਕਰਾਂਗੇ, ਵੇਖਾਂਗੇ ਕਿਹਦੀ ਗਲਤੀ ਹੈ, ਕਿਹਦੀ ਨਹੀਂ।
ਅੱਛਾ ਜੀ।
ਹਾਂਜੀ।
ਜਿੰਨਾ ਘਰ ਰੋੜੇ ਚੱਲੇ ਉਹਨਾਂ ਨੂੰ ਸਾਥ ਮਿਲ ਜਾਏਗਾ ਜੀ?
ਮਿਲੋ ਬਿਲਕੁਲ।